ਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਚੱਲਿਆਂਗੇ ਅੱਜ ਖਾਲ ਤੇ, ਤੇ ਜਾ ਕੇ ਦੇਖਦੇ ਆਂ ਕਿਹੜੇ ਕਿਹੜੇ ਬੰਦੇ ਆਏ ਹੈਗੇ ਅੱਜ। ਚਾਰ ਕੁ ਦਿਨਾਂ ਤੋਂ ਭਰਾਵਾ ਜਾਣਾ ਪੈਂਦਾ ਖਾਲ ਤੇ, ਦੁਬਾਰੇ ਦੁਬਾਰੇ ਅਸੀਂ ਜਾ ਕੇ ਮੁੜ ਆਉਣੇ ਆ ਤੇ ਪੰਜ ਸੱਤ ਬੰਦੇ ਹੁੰਦੇ ਹੈਗੇ। ਪਹਿਲਾਂ ਮੋਗੇ ਤੋਂ ਸਮਾਰ ਕੇ ਲਿਆਂਦਾ, ਉਦੋਂ ਨਹੀਂ ਕੋਈ, ਤਿੰਨ ਖਾਲਾਂ ਤੋਂ 20 ਬੰਦੇ ਸੀਗੇ ਤੇ ਖਾਲ ਹੈਗਾ 150 ਬੰਦੇ ਦਾ। ਤੇ ਅੱਜ ਜਾ ਕੇ ਦੇਖਦੇ ਆਂਗੇ ਕਿਹੜੇ ਕਿਹੜੇ ਬੰਦੇ ਆਏ ਅੱਜ, ਚਾਹੇ ਲੜਾਈ ਹੋ ਜੇ। ਤੇ ਅੱਜ ਵਾਲਾ ਬਲੌਗ ਤੁਸੀਂ ਦੇਖਿਓ, ਦੇਖਣ ਵਾਲਾ ਹੈਗਾ ਅੱਜ ਦਾ ਬਲੌਗ। ਤੇ ਖਾਸ ਤੌਰ ਤੇ ਹੈਗਾ ਕਿਸਾਨ ਭਰਾਵਾਂ ਵਾਸਤੇ ਤੇ ਬਾਕੀ ਐਂਟਰਟੇਨਮੈਂਟ ਵਾਸਤੇ ਵੀ ਹੈ, ਤੁਸੀਂ ਦੇਖਿਓ। ਚੱਲਦੇ ਆਂ ਫਿਰ। ਆਹ ਦੇਖ ਲਓ ਬਾਈ ਕਿਹੜੇ ਕਿਹੜੇ ਬੰਦੇ ਆਏ ਹੈਗੇ ਤੇ ਅੱਜ ਫੇਰ ਨਹੀਂ ਆਏ ਹੈਗੇ ਬੰਦੇ। ਦੋ ਤਿੰਨ ਵਾਰੀ ਆ ਕੇ ਮੁੜ ਗਏ। ਅਸੀਂ ਇਕੱਲੇ ਪੰਜ ਸੱਤ ਬੰਦੇ ਕਿੰਨਾ ਕੁ ਖਾਲ ਕੱਢ ਕੇ ਲੈ ਕੇ ਜਾਇਆ ਕਰਾਂਗੇ? ਇਹ 'ਚ ਦੇਖ ਲਓ ਬਈ, ਜਿਹੜੇ ਜਿਹੜੇ ਬੰਦੇ ਆਏ ਨਹੀਂ ਹੈਗੇ, ਆਪਦਾ ਸ਼ਰਮ ਮੰਨ ਕੇ ਆ ਜਾਇਆ ਕਰੋ। ਕੱਸੀ ਦੀ ਵਾਰੀ ਹੁੰਦੀ ਹੈ ਜਿੱਦੇ, ਉਦੇ ਤਾਂ ਤੁਹਾਨੂੰ ਸਾਰਿਆਂ ਨੂੰ ਦਿਖ ਜਾਂਦਾ ਵੀ ਵਾਰੀ ਆ ਗਈ। ਤੇ ਹੁਣ ਖਾਲ ਜਿੱਦੇ ਖਾਲ ਸਮਾਰਨਾ, ਉਦੇ ਕੋਈ ਆਉਂਦਾ ਹੀ ਨਹੀਂ ਹੈਗਾ।
ਲੱਗਦਾ ਕਣੀਆਂ ਪੈਂਦੀਆਂ ਬਾਬਾ ਪਿੰਡ। ਮਿੰਨੀ ਮਿੰਨੀ ਕਣੀ ਪੈਂਦੀ ਹੈ।
ਜਦੋਂ ਤੜਕੇ ਇਕੱਠ ਰੱਖ ਲਓ, ਕੋਈ ਨਹੀਂ ਹੁੰਦਾ। ਕਾਪੀ ਤੇ ਚੁੱਪ ਕਰਕੇ ਇੱਥੇ ਲਿਖ ਲਿਓ ਸ਼ਰਤਾਂ 'ਚ ਪਾ ਕੇ ਵੀ ਬਈ ਜਦੋਂ ਵੀ ਖਾਲ ਸਮਾਰ ਕੇ ਲਿਆਂਦਾ ਜਾਊਗਾ ਵੀ ਮੈਂ ਉੱਥੇ ਹਾਜ਼ਰ ਹੋਊਂਗਾ ਤੇ ਮੈਂ ਇਸ ਗੱਲ ਨਾਲ ਸਹਿਮਤ ਹਾਂ। ਕੱਲੇ ਕੱਲੇ ਬੰਦੇ ਦੇ ਸਾਈਨ ਕਰਾਏ ਜਾਣਗੇ। ਕੱਲ ਨੂੰ ਜੋ ਬੰਦਾ ਆਉਂਦਾ ਨਹੀਂ ਵੀ ਆਹ ਬਈ ਆਹ ਲਿਖਿਆ ਹੋਇਆ, ਤੇਰੇ ਹੀ ਸਾਈਨ ਆ ਨਾ।
ਉਹ ਕਰਾਏ ਹੋਏ ਸੀ ਸਾਈਨ ਤਾਂ ਆਪਾਂ ਸਾਰਿਆਂ
ਉਹ ਬਾਈ ਫਿਰ ਇਹ ਤਾਂ ਬੂਟੇ, ਫਿਰ ਇਹਦਾ ਤਾਂ ਇਹੀ ਹੱਲ ਆ, ਇਹ ਤੋਂ ਬਾਅਦ ਕੋਈ ਹੱਲ ਨਹੀਂ, ਜਾਂ ਫਿਰ ਬੁਲਾਉਣੋਂ ਹੀ ਹਟ ਜਾਓ ਕੱਸੀ।
ਇਹ ਬਾਹਲੇ ਵੱਡੇ ਕੰਮ ਹੁੰਦੇ ਆ।
ਗੱਲ ਵੀ ਸਹੀ ਆ।
ਹਾਂ, ਐਕਸ਼ਨ ਵੀ ਲੈਣਾ ਪੈਂਦਾ ਅਗਲੇ ਦਾ।
ਮੇਰੀ ਤਾਂ ਗੱਲ ਸੁਣ, 2 ਸਾਲ
ਮੈਂ ਖੜਦਾ ਯਾਰ, ਲੈ ਮੇਰੇ ਨਾਲ ਖੜੋ ਕੋਈ। ਮੈਂ ਖੜਦਾ, ਖੜਦਾ ਨਹੀਂ ਨਾ ਕੋਈ ਪਿੱਛੇ। ਗੱਲ ਤਾਂ ਉਹੀ ਹੈ ਜਦੋਂ ਲਿਖਿਆ ਹੋਵੇ। ਜੇ ਮੈਂ ਕੱਲਾ ਜਾ ਕੇ ਕਹੂੰਗਾ ਥਾਣੇ, ਜੇ ਮੈਂ ਕੱਲਾ ਜਾਣਾ ਕਾਪੀ ਰੱਖ ਦੂੰ ਥਾਣੇ 'ਚ, ਮੈਨੂੰ ਆਖੂ ਹਾਂ ਦੱਸੋ ਬਈ ਕੌਣ ਆ? ਕੱਲੇ ਬੰਦੇ ਨਾਲ ਥੋੜੀ ਚੱਲੂ ਕੰਮ।
ਦੋ ਜਣੇ ਤਾਂ ਹੋ ਜਾਣ ਨਾਲ।
ਇਧਰੋਂ ਨਹੀਂ ਕੋਈ ਲੱਗਦਾ ਮਗਰ ਮੈਂ ਸਾਰੇ, ਉਹ ਮੈਂ ਵੇਖੀ ਮੋਟਰ ਤੋਂ ਮਗਰਲੇ ਬੰਦੇ ਤਿਆਰ ਆ, ਅੱਕੇ ਪਏ ਨੇ ਉਹ ਬੰਦੇ ਸਾਰੇ।
ਯਾਰ ਜਦੋਂ ਹੁਣ ਪਾਣੀ ਨਹੀਂ ਜਾਂਦਾ, ਉਹ ਵੀ ਵਿਚਾਰੇ ਕੀ ਕਰਨ ਫਿਰ?
ਜੇ ਉਹਨਾਂ ਦਾ ਕੋਈ ਪੰਜਾਬ ਤਾਂ ਐ ਬਣੂਗਾ, ਜੇ ਤਾਂ ਢੰਗ ਨਾਲ ਕੱਸੀ ਨਿਕਲਣ ਲੱਗ ਜੇ ਤੇ ਦਿਹਾੜੀ 5 ਰੁਪਏ ਮਿੰਟ ਕਰਦਾ, ਫਿਰ ਤੇ ਚੱਲੂ ਕੰਮ, ਐ ਨਹੀਂ ਚੱਲਦਾ।
5 ਮਿੰਟ ਰੱਖੋ ਸਿੱਧੇ, ਹਾਂ, ਪਾਣੀ ਮਗਰ।
5 ਰੁਪਏ ਵੀ ਚਾਚਾ ਅਗਲਾ ਮਿੰਟ ਦੇ ਹਿਸਾਬ ਨਾਲ ਦਿਹਾੜੀ ਵੀ ਅਗਲਾ ਫੇਰ ਹੀ ਦਊ ਜੇ ਅਗਲੇ ਨੂੰ ਪਹਿਲਾਂ ਇਤਲਾਹ ਲਾਈ ਹੋਊਗੀ ਨਾ।
ਤਾਂ ਫਿਰ ਐਂ ਅਗਲੇ ਕੱਲ ਨੂੰ ਕੱਟ
ਨਹੀਂ, ਹੁਣ ਤਾਂ ਇਤਲਾਹ ਤੋਂ ਬਿਨਾਂ ਤਾਂ ਅਗਲਾ ਹਰੇਕ ਐਂ ਕਹਿ ਦਿੰਦਾ ਗਾ।
ਲਾਈਨ ਵਾਲੇ ਤਾਂ ਆਪਾਂ ਹੈਗੇ ਆ 50 ਜਾਣੇ, ਦਿਹਾੜੀ ਜਿਹਨੇ ਦੇਣੀ ਆ ਉਹ 20 ਕੁ ਜਾਣੇ ਨੂੰ ਫਿਰ ਤਾਂ ਲੈ ਲਾਂਗੇ। ਹੁਣ ਜੇ ਦਿਹਾੜੀ ਲੈਣ ਵਾਲੇ ਆਪਾਂ ਪੰਜ ਜਾਣੇ ਹੋਣ, ਦੇਣ ਵਾਲੇ 70 ਹੋਏ, ਕਿੱਥੋਂ ਦੇ ਦੇਣਗੇ?
ਪਹਿਲਾਂ ਇਕੱਠ ਕਰਕੇ ਦੇ ਦਿਓ।
ਜਦੋਂ ਇਕੱਠ ਕੀਤਾ ਹੋਇਆ
ਜੇ ਵੱਧ ਬੰਦੇ ਹੋਣ, ਥੋੜੇ ਰਹਿ ਜਾਣ, ਫਿਰ ਦਿਹਾੜੀ ਵੀ ਆ।
ਜਦੋਂ ਇਕੱਠ ਕੀਤਾ ਹੋਇਆ ਨਾ, ਜਦੋਂ
ਰਹਿ ਜਾਂਦੇ, ਦਿਹਾੜੀ ਵੀ ਦਿਓ ਤਾਂ।
ਯਾਰ ਤੇ ਅਗਲੇ ਨੂੰ ਕਹਦੇ ਬੋਤਲ ਦਊਂਗਾ ਵੀ ਆ ਕਰੋ ਮੇਰੇ ਨਾਲ।
ਕਰਕੇ ਆਪ ਕਿਹਾ ਹੋਇਆ ਵੀ ਮੈਂ ਹਾਂ ਦੇਊਂਗਾ ਦਿਹਾੜੀ, ਫਿਰ ਪਿੱਛੇ ਕੀ ਰਹਿ ਜੂ? ਜਦੋਂ ਤੂੰ ਉਹਨੂੰ ਕਿਹਾ, ਉਦੋਂ ਜਦੋਂ ਆਪਾਂ ਉਹਦੇ ਕੋਲੇ ਜਾਵਾਂਗੇ, ਉਦੋਂ ਉਹਨੂੰ ਇਹ ਗੱਲ ਕਹਿ ਤਾਂ ਸਕਦੇ ਹਾਂ ਵੀ ਬਾਈ ਦੱਸ ਤੂੰ, ਤੈਨੂੰ ਉਹਦੇ ਕਿਹਾ ਨਾ। ਅਗਲਾ ਆਪ ਹੀ ਕਹੂਗਾ ਵੀ ਹਾਂ ਬਾਈ ਮੈਨੂੰ ਕਿਹਾ ਸੀ ਤੁਸੀਂ। ਐਂ ਤਾਂ ਨਹੀਂ ਕਹੂ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਜਿਵੇਂ ਹੁਣ ਅੱਜ ਖਾਲ ਸਮਾਰਾ ਯਾਰ, ਅੱਜ ਖਾਲ
ਹੁਣ ਖਾਲ ਤੇ ਤਾਂ ਅੱਜ ਆਪਾਂ ਨੂੰ ਅਗਲਾ ਐਂ ਵੀ ਕਹਿ ਦੂ ਵੀ ਮੈਨੂੰ ਤਾਂ ਪਤਾ ਨਹੀਂ ਸੀ। ਐਂ ਕਹਿ ਦੂ ਅਗਲਾ, ਜਾਂ ਅਗਲਾ ਕਹਿ ਦੂ ਮੈਂ ਤਾਂ ਉਦੇ ਆਇਆ ਸੀ ਬਈ, ਅੱਜ ਮੈਂ ਕਿੱਥੋਂ ਆ ਜਾਂਦਾ। ਇਹ ਗੱਲ ਆ।
ਸਮਾਰੂ, ਖਾਲ ਸਮਾਰੇ ਬਿਨਾਂ ਸਰ ਜੂ?
ਪੁਲੀਆਂ ਖਾਲ ਬਿਨਾਂ ਕਿੱਥੋਂ ਸਰਦਾ ਬਾਈ?
ਪੁਲੀਆਂ ਕੱਢ ਲਓ। ਪੁਲੀ ਹੋ ਜਮਾ ਬੰਦ ਆ ਜੀ, ਉਹਦੇ ਵਿੱਚ ਦੀ ਕਹੂ ਟੱਪ ਜੀ ਤੂੰ ਐਂ ਸਾਰਾ
ਕੁਝ। ਆਣਾ ਤਾਂ ਉੱਥੇ ਤੱਕ ਲੈ ਜਾਓ, ਉੱਥੇ ਤੱਕ ਜਾਂਦਾ ਬਾਈ, ਲੈ ਚਲੋ ਇਹਨੂੰ।
ਇਕੱਠ ਰੱਖ ਲਓ ਬਈ।
ਲੈ ਚਲੋ ਇਹਨੂੰ, ਲੈ ਜਾਣਾ ਤਾਂ।
ਲੱਗਦਾ ਤਾਂ ਕੁਛ ਨਹੀਂ।
ਦੇਖ ਲਓ ਹੁਣ ਸਮਾਰ ਆਪਾਂ ਤਾਂ ਤਿਆਰ ਆ ਬਈ।
ਟਕ ਟਕ ਹੋਊਗਾ। ਟਕ ਟਕ ਆਊਗਾ, ਲੈ ਚਲੋ ਇਹਨੂੰ।
ਟਕ ਟਕ ਤਾਂ ਆਊਗਾ, ਐ ਟਕ ਟਕ ਨਹੀਂ ਆਉਂਦਾ ਭਰਾਵਾ।
ਮੈਂ ਤਾਂ ਤਿਆਰ ਆ ਸਮਾਰਨ ਵਾਸਤੇ, ਪਰ ਮੈਂ ਐ ਕਹਿਣਾਗਾ ਵੀ ਰੋਜ਼-ਰੋਜ਼ ਬਈ ਆਪਾਂ
ਕੱਲ ਨੂੰ ਬੋਲੋਗੇ ਆਉਂਦੇ ਨਹੀਂ ਭਰਾਵਾ, ਸਿੱਧੀ ਗੱਲ ਆ, ਭੈਣ
ਇਹ ਮੈਂ ਗੱਲ ਅੱਜ ਕਹਿਣਾ, ਮੈਂ ਤਾਂ ਆਈ ਵਾਰੀ ਆਉਣਾ।
ਜਮਾ ਰੋਜ਼ ਦਾ ਕੰਜਰ ਕੱਢਣਾ ਤਾਂ ਕੱਢ ਲਓ, ਨਹੀਂ ਕੱਲ ਸਿੱਧੀ ਗੱਲ, ਜਵਾਬ ਰੋਜ਼ ਦਾ ਕਦੀ ਕਦੇ ਤਾਂ 10 ਵਾਰੀ ਆ ਗਈ।
ਜਿੱਦੇ ਵੀ ਸਮਾਜ ਆਈ ਵਾਰੀ ਆਉਣਾ, ਮੈਂ ਕੋਈ ਕਹਦੇ ਵੀ ਪਰ ਮੈਂ ਬਈ ਰੋਜ਼ ਰੋਜ਼ ਆਪਣੇ ਤੋਂ ਆਇਆ ਨਹੀਂ ਜਾਂਦਾ, ਕਿਉਂਕਿ ਕੱਲ ਨੂੰ ਮੈਂ ਇਕੱਲਾ ਜਾਣਾ, ਮੈਨੂੰ ਕੰਮ ਹੋ ਗਿਆ, ਤੁਸੀਂ ਹੁਣ ਮੈਂ ਰੋਜ਼ ਰੋਜ਼ ਕਿੱਥੋਂ ਆਇਆ ਕਰੂ ਫਿਰ? ਤੂੰ ਤਾਂ ਮੰਨ ਲਾ ਚਾਰ
ਰੋਜ਼ ਨਹੀਂ ਆਈਦਾ, ਅੱਜ ਕੱਢਣਾ ਤਾਂ ਕੱਢ ਲਓ। ਰੋਜ਼ ਨਹੀਂ ਆਈਦਾ ਸਾਡੇ ਕੋਲ। ਰੋਜ਼ ਤਿੰਨ ਵਾਰੀ ਮੁੜ ਗਏ, ਤਿੰਨ, ਚੌਥੀ ਵਾਰ।
ਮੇਰੇ ਕੋਲੇ ਪਈਆਂ ਦੋ ਵਾਰੀ ਵੀਡੀਓ ਤਾਂ ਉਹਦੇ ਸੀ, ਪੰਜ ਬੰਦੇ ਆ ਕੇ ਇੱਥੋਂ ਮੁੜ ਗਏ। ਖਾਲ ਬੁਲਾਤਾ, ਕੋਈ ਆਇਆ ਨਹੀਂ।
ਚਾਰ ਵਾਰੀ ਮੁੜ ਗਏ, ਆਪਣੇ ਕੀ ਭੈਣ ਦਾ ਵਿਆਹ ਖੜਾ ਇੱਥੇ।
ਉਦੋਂ ਪਹਿਲਾਂ ਕੇਰਾਂ ਮੁੜ ਗਏ ਸੀ।
ਗੱਲ ਤਾਂ ਉਹੀ ਹੈ ਨਾ।
ਬਈ ਕੱਢਣਾ ਤਾਂ ਕੱਢ ਲਓ, ਨਹੀਂ ਕੱਢਣਾ
ਕਿੰਨੇ ਕੁ ਵਾਰੀ ਉਹ ਕਰੀ ਜਾਵਾਂਗੇ, ਕੋਈ ਨਹੀਂ ਆਉਂਦਾ। ਇਕੱਠ ਰੱਖ ਕੇ ਬਈ ਉਹ ਕਰਨਾ ਪਊਗਾ।
ਜਿਹੜੇ ਬੰਦੇ ਖਾਲ ਤੇ ਆਏ ਸੀ ਯਾਰ ਇਕੱਠ ਦੇ ਨਾਲ ਵਿੱਚ, ਉਹਨਾਂ ਨੂੰ ਸੱਦੋ ਜਿਹੜੇ ਮੈਂ ਅਸੀਂ ਫੜੇ ਆਂਗੇ।
ਤੁਸੀਂ ਐਂ ਕਹਿੰਦੇ, ਆਪਾਂ ਐਂ ਕਹਿੰਦੇ ਆਂਗੇ ਵੀ ਯਾਰ ਕੋਈ ਮੰਨ ਲਾ ਬੰਦਾ ਉਹ ਨਹੀਂ ਕਰਨਾ, ਹੁਣ ਇੰਨੇ ਬੰਦੇ
ਇਕੱਠ ਹੀ ਅੱਜ ਰੱਖੋ, ਹੁਣੀ ਖੇਤ ਰੱਖੋ ਇਕੱਠ ਯਾਰ।
ਉਲਟ ਗੱਲ ਕੌਣ ਕਰੂਗਾ ਯਾਰ? ਹੁਣ ਇੰਨੇ ਬੰਦੇ, ਆਪਾਂ ਜਿਹੜੀ ਗੱਲ ਸਹੀ ਕਰਦੇ ਆ, ਸਾਰੇ ਸਹਿਮਤੀ ਆ, ਸਾਰੇ ਸਹਿਮਤ ਆ ਨਾ, ਫਿਰ ਉਲਟ ਗੱਲ ਤੇ ਕਿਹੜਾ ਦਿਹਾੜੀ ਤੋਂ ਜਵਾਬ ਦਊ ਜੋ ਸਾਰੇ ਸਹਿਮਤ
ਕੋਈ ਆ ਜਾਵੇ, ਕੁੱਤੀਆ ਉਹ ਆ ਜਾਵੇ ਛੇਤੀ ਕਾਲਾ।
ਫਾਨਾ ਲਾਉਣ ਵਾਲਿਆ ਬਈ, ਜੇ 100 ਬੰਦਾ ਹੋਇਆ ਫਾਨਾ ਉਹਦਾ ਫਿਰ ਕੱਢਿਆ ਜਾਊਗਾ, ਕੱਸੀ ਨਾਲ ਪਾਣੀ ਨਾ ਲੱਗਣ ਦੇ ਉਹਦਾ। 100 ਬੰਦੇ ਤੋਂ ਤਾਂ ਨਹੀਂ ਉਹ ਕੱਲਾ ਬੰਦਾ ਪਾਣੀ ਵੱਢ ਕੇ ਲੈ ਜੂ ਫਿਰ। ਇਹ ਤਾਂ ਇਕਜੁੱਟ ਹੋ ਕੇ ਕਰਨਾ ਪਊਗਾ ਕੰਮ। ਜਿਹੜਾ ਕਹਿੰਦਾਗਾ ਵੀ ਮੈਂ ਤਾਂ ਨਾ ਦਿਹਾੜੀ ਦੇਵਾਂ, ਨਾ ਮੈਂ ਖਾਲ ਤੇ ਆਵਾਂ, ਫਿਰ ਉਹਨੂੰ ਕਹਦੇ ਆ ਜਾ ਲਾ ਲਾ ਕੱਸੀ ਦਾ ਪਾਣੀ, ਉਹਦੇ ਸਾਰੇ ਬੰਦੇ ਇਕੱਠੇ ਹੋ ਜਾਓ, ਫਿਰ ਲਾਉਣ ਹੀ ਨਾ ਦਿਓ ਪਾਣੀ।
ਉਹ ਦਿਹਾੜੀ ਦੇ ਜੋ ਚਾਰ ਬੰਦੇ ਜੋ ਇਕੱਠੇ ਜੁੜਨ ਦਾ ਪੰਗਾ ਗਾ, ਜੋ ਜੁੜ ਕੇ
ਜੁੜਨ ਤਾਂ ਚਰਨਜੀਤ ਯਾਰ ਬਈ, ਉਹਦੇ ਆ ਤੇਰੇ ਸਾਹਮਣੇ ਕਮੇਟੀ ਬਣੀ ਆ ਕਿ ਨਾ? ਤੈਨੂੰ ਪ੍ਰਧਾਨ ਬਣਾਇਆ ਸੀਗਾ ਹਨਾ, ਸਾਰੇ ਬੰਦੇ ਉਹਦੇ ਜੁੜੇ ਆ ਕਿ ਨਾ? ਕਮੇਟੀ ਬਣੀ ਆ, ਉਹਦੇ ਦਿਹਾੜੀ ਲੈਣ ਵੀ ਗਏ, ਦਿਹਾੜੀ ਦਿੱਤੀ ਵੀ ਆ, ਪਰ ਜਦੋਂ ਇੱਕ ਬੰਦਾ ਉਹਦੇ ਕੋਈ ਬੋਲੇ ਹੀ ਨਹੀਂ, ਦੁਬਾਰਾ ਜਦੋਂ ਉਹਨੇ ਕਹਤਾ ਕਿ ਮੈਂ ਦਿਹਾੜੀ ਨਹੀਂ ਦਿੰਦਾ, ਸਾਰੇ ਬੰਦੇ ਇਕੱਠੇ ਹੋ ਕੇ ਉਹਦੇ ਬਾਹਰ ਗਏ ਜਾਂਦੇ, ਉਹਨੂੰ ਕਹਿੰਦੇ ਵੀ ਬਈ ਹਾਂ ਬੋਲ, ਤੂੰ ਆਪਦਾ ਪਰਸਨਲ ਲਾਇਆ, ਤੇਰਾ ਪਰਸਨਲ ਕੰਮ ਆ ਇਹ।
4 ਕਿੱਲੇ ਅੱਜ ਬੰਦੇ ਹੋ ਜਾਣਗੇ ਜੀ।
ਖਾਲ ਅੱਜ ਸਮਾਰ ਕੇ ਲੈ ਜਾਓ, ਚੱਲ ਜਿੰਨੇ ਬੰਦੇ ਆਏ ਹੈਗੇ, ਪਰ ਮੈਂ ਤਾਂ ਐਂ ਕਹਿਣਾ ਇਹਦਾ ਹੱਲ ਕਰਨਾ ਪਊ। ਹੁਣ ਉਹ ਵਿਚਾਰੇ ਉਹ ਬਾਈ ਫਿਰ ਆਪਣੇ ਨਾਲ ਉੱਥੋਂ ਤੱਕ ਤਾਂ ਸਮਾਰ ਕੇ ਲੈ ਜਾਣਗੇ, ਹੁਣ ਕੱਲੇ ਗਾਹਾਂ ਕਿੱਥੋਂ ਲੈ ਜਾਣ ਲੈ।
ਗਾਹਾਂ ਬੰਦੇ ਨਹੀਂ ਹਨ, ਬੰਦੇ ਦੋ ਤਿੰਨ ਕੁ ਨੇ। ਆ ਦਾਚੀ ਹੋਰੀ ਨੇ ਗਾਹਾਂ ਵਿਚਾਰੇ, ਇਹ ਕਿੱਥੇ ਲੈ ਜਾਣਗੇ? ਤਿੰਨੇ ਰਹਿ ਗਏ।
ਫਿਰ ਗੱਲ ਤਾਂ
ਫਿਰ ਗੱਲ ਤਾਂ ਉਹੀ ਹੈ, ਫਿਰ ਸਾਰੇ ਸਹਿਮਤ ਹੋ।
ਬੰਦੇ ਤਾਂ ਲਿਖ ਲਓ। ਉਹਨਾਂ ਨੂੰ ਇਤਲਾਹ ਲਾ ਦਿਓ ਵੀ ਭਾਈ ਕੱਲ ਤੁਸੀਂ ਆਏ ਨਹੀਂ, ਅੱਜ ਇਕੱਠ ਰੱਖਿਆ ਉਹ। ਜਿਹੜੇ ਨਹੀਂ ਆਏ ਬੰਦੇ ਲਿਖ ਲਓ।
ਬੰਦੇ ਤਾਂ ਮੈਂ ਤਾਂ ਕਹਿਣਾ ਵੀ ਜਿਹੜੀ ਗੱਲ ਆਪਾਂ ਕੱਲ ਨੂੰ ਇੱਥੇ ਕਰਨੀ ਹੈਗੀ, ਉਹੀ ਪਾ ਕੇ ਇੱਥੇ
ਹੈ ਵੀ ਓਕੇ ਬੁਲਾ, ਫਿਰ ਸਮਾਰ ਕੇ ਤਾਂ ਆਪਾਂ ਉਹਨਾਂ ਨੂੰ ਦਿੰਦੇ, ਉਹ ਤਾਂ ਆਏ ਨਹੀਂ, ਉਹ ਘੱਟ ਜਾ ਕੇ ਕੀ ਕਰਨਗੇ ਫਿਰ?
ਓਏ ਸਮਾਰੂ ਨਾ ਅੱਜ।
ਇੰਨੇ ਬੰਦਿਆਂ ਦਾ ਇਤਲਾਹ ਲਾ ਦਿਓ ਉੱਥੇ ਸਾਰੀ ਗੱਲ ਬਈ ਜਿਹੜੇ ਨੇ ਕਰਨੀ ਹੋਈ ਆ, ਕਹਿਣਾ ਹੋਇਆ ਬਈ ਸਾਰੀਆਂ ਗੱਲਾਂ
ਸਮਾਰੂ ਨਾ, ਮੈਂ ਤਾਂ ਕਹਿੰਦਾ ਸਾਰੇ ਵਾਪਸ
ਨਾਂ ਲਿਖ ਲਓ ਬੰਦੇ ਦੇ, ਉਹਨਾਂ ਨੂੰ ਇਤਲਾਹ ਲਾ ਦਿਓ।
ਕਰਕੇ ਇਕੱਠ ਰੱਖੋ ਯਾਰ।
50 ਬੰਦੇ ਨੇ, 50 ਦੇ ਗੁਰਦੁਆਰੇ ਬੋਲ ਦਿਓ।
ਕਿ ਅੱਧੀ ਰਾਤ ਬੋਲ ਮਾਰਨ ਨੂੰ ਤਿਆਰ ਹੈ।
ਕੱਲ ਭਾਈ ਸਮਾਰਾ ਨਹੀਂ ਖਾਣਾ ਇਹ ਕਹਿੰਦੇ।
ਨਾ।
ਇਹ ਕੰਮ 'ਚ ਟਾਈਮ ਐਂ ਤਾਂ ਹੈ ਨਹੀਂ ਵੀ ਯਾਰ ਮੈਂ 5 ਮਿੰਟ ਆ ਕੇ ਮੁੜ ਗਿਆ ਉਹਦੀ ਵੀ ਬਈ ਆਇਆ ਨਹੀਂ ਕੋਈ ਇਕੱਠ 'ਚ।
ਨਾ ਵੀ ਟਾਈਮ ਹੋਵੇ ਤਾਂ ਮੈਂ ਹੈਗਾ ਇੱਥੇ। ਬੰਦੇ ਆਉਂਦੇ ਨਹੀਂ ਹਨ।
ਹਾਂ।
ਨਾ ਮੈਂ ਤਾਂ ਉਹ ਦੇਖੇ ਨਹੀਂ, ਕਾਕਾ ਕਦੇ ਨਹੀਂ ਆਇਆ।
9 ਵਜੇ ਟੋਬੇ ਦੇ ਇਕੱਠੇ।
ਚਾਚਾ, ਜਦੋਂ ਬੁਲਾਇਆ ਨਾ ਗੁਰਦੁਆਰੇ ਵੀ, ਜਦੋਂ ਆ ਕੇ ਉੱਥੇ ਬੰਦਾ ਬਹਿ ਗਿਆ, ਉੱਥੇ ਬੈਠ ਕੇ ਫੋਨ ਲਾ ਕੇ ਸਾਰਿਆਂ ਨੂੰ ਸੱਦਣਾ ਪਊ। ਐ ਇਕੱਠ 'ਚ ਵੀ ਨਹੀਂ ਆਉਂਦਾ ਕੋਈ। ਅਸੀਂ ਉੱਥੇ ਆ ਕੇ ਦੇਖਿਆ, ਮੈਂ ਇਕੱਠ 'ਚ ਵੀ ਆਇਆ ਸੀ, ਮੈਂ ਤੇ ਚਰਨਜੀਤ ਹੀ ਸੀ। ਇੱਕ ਬਾਬਾ ਆਇਆ ਸੀਗਾ ਉਧਰੋਂ, ਉਹ ਸੋਹਣੇ ਮੋਹਣੇ ਕੇ ਘਰਾਂ 'ਚੋਂ। ਅਸੀਂ ਸੀਗੇ ਬੱਸ ਤਿੰਨ ਜਣੇ।
ਚਰਨਜੀਤ ਹੋਰਾਂ ਆਵਾਜ਼ ਮਾਰ। ਓਏ ਆ ਇਕੱਠ ਹੀ ਸੀ, ਇਕੱਠ ਹੀ ਸੀ, ਉਰੇ ਆ ਜਾਂਦੇ, ਸਾਰੀ ਗੱਲਬਾਤ ਹੋ ਜਾਂਦੀ। ਆ ਜਾਂਦੇ ਤਾਂ।
ਕੋਈ ਤਾਂ ਆਪਾਂ ਕਹਿੰਦੇ ਬੰਦੇ ਨੂੰ ਆਦਰਸ਼ ਬੰਦੇ ਨੂੰ
ਉਹ ਬੰਦੇ ਤੁਰੇ ਹੁੰਦੇ ਆ।
ਹੋਰ ਵੀ ਉਹਦਾ ਚਰਨਜੀਤ ਹੋਰਾਂ ਨੂੰ ਮਾਰੀ ਬਾਜ ਕਦੇ ਆਉਂਦੇ ਆ, ਕੱਢ ਕੇ ਲੈ ਜਾ।
ਕਰਨੀ ਓਏ, ਆਏ ਮੁੰਡਿਓ। ਉਹ ਆਉਂਦੇ ਬੰਦੇ ਮੁੜੋ, ਉਹਨਾਂ ਮੁੜ ਜਾਣਾ। ਆ ਜਾ, ਪਾਣੀ ਕੱਸੀ ਦਾ ਚੱਲੀ ਜਾਂਦਾ, ਉਧਰ ਪੀ ਲਾਂਗੇ।
ਉਹ ਆਉਂਦੇ ਪੰਜ ਛੇ ਬੰਦੇ ਆਉਂਦੇ ਆ, ਕੱਢ ਕੇ ਲੈ ਜਾਣ, ਲੱਗਦਾ ਕੀ ਹੈ।
ਕੱਢਣਾ ਇੱਥੋਂ ਲੈ ਕੇ ਆ, ਇੱਥੋਂ ਤੱਕ ਦਾ ਸਮਾਰ ਕੇ
ਪਾਣੀ ਦਾ।
ਬੰਦਿਆਂ ਕੋਲ ਜਾਓ ਵੀ ਖਾਲ
ਮਿਣ ਮਿਣ ਕਰੀ ਜਾਣਾ। ਸਿੱਧਾ ਧੱਕੋ ਬਾਂਸ ਜਾ ਕੇ।
ਸਹੀ ਗੱਲ ਆ ਫਿਰ। ਬਈ ਲੜਨਾ ਤਾਂ ਪਊਗਾ ਫਿਰ, ਜੇ ਆਉਂਦਾ ਨਹੀਂ ਅਗਲਾ ਕਹਿਣਾ ਤਾਂ ਪਊਗਾ ਅਗਲੇ ਨੂੰ ਵੀ ਆਉਂਦਾ ਕਿਉਂ ਨਹੀਂ ਓਏ ਸਿੱਧਾ।
ਬੰਦਾ ਬੋਲੀ ਜਾਂਦਾ ਹੁਣ ਇਕੱਲਾ ਇੱਧਰ ਯਾਰ।
10 ਵਾਰੀ ਕਿੰਨੇ ਕੁ ਵਾਰੀ ਮੁੜਾਂਗੇ?
ਸਾਨੂੰ ਕਿਹੜਾ ਕੰਮ ਨਹੀਂ ਯਾਰ, ਰੋਜ਼ ਰੋਜ਼ ਕਿੱਥੋਂ ਆਇਆ ਜਾਊ ਯਾਰ।
ਕੰਮ ਤਾਂ ਹੁਣ ਹਰੇਕ ਨੂੰ ਆ ਬਾਈ।
ਲਾਭਾ ਮੈਂਬਰ ਨਹੀਂ ਆਇਆ ਲੈ।
ਕੰਮ ਤਾਂ ਬਾਈ ਹਰੇਕ ਨੂੰ ਹੁੰਦਾ। ਅਗਲਾ ਐਂ ਕਹਿ ਦਿੰਦਾ ਇਹ ਮੈਨੂੰ ਤਾਂ ਕੰਮ ਹੋ ਗਿਆ ਸੀਗਾ। ਆਪ ਅਸੀਂ ਕਿਹੜਾ ਫਿਰ 10-10 ਜਣੇ, ਅਸੀਂ ਵੀ ਇਕੱਲੇ ਇਕੱਲੇ ਆ।
ਬਾਈ ਲਾਭਾ ਮੈਂਬਰ ਤੈਨੂੰ ਪਤਾ ਨਹੀਂ ਕੰਮ ਕੁੰਮ
ਹੈਂ?
ਝੋਨੇ ਦਾ ਹਾਂ ਬਾਹਲਾ ਜਾਂਦਾ ਅੱਜ ਤਾਂ। ਹੂੰ। ਆਹ ਆਖੜ ਦੇ ਬਾਹਲਾ ਦਿੰਦਾ ਝੋਨਾ ਤਾਂ। ਮੈਂ ਫੜਾ ਮੈਂ ਕਸਾਰ ਜਾਵਾਂ।
ਆ ਕਹੀ ਦਾ ਕਿਹੜਾ ਕਹੀ ਕਿਹਨੇ?
ਓਏ ਦੱਸੋ ਹੁਣ ਜਿੰਨੇ ਬੰਦੇ ਆਏ ਆ, ਕੱਲ ਹਾਲ ਤਾਂ ਆਪਾਂ ਕੱਢ ਲਿਆ, ਜਿੰਨੇ ਬੰਦੇ ਆਏ ਹੋਏ ਨਾ ਉਹ ਆਉਣੇ ਆ ਸਹਿਮਤੀ ਕਿ ਨਾ? ਫਿਰ ਕੱਲ ਨੂੰ ਜਾਂ ਇਕੱਠ 'ਚ ਰੱਖ ਲਓ, ਇਕੱਠ 'ਚ ਵੀ ਆਉਣਗੇ ਤਾਂ ਇਹੀ ਬੰਦੇ ਆਉਣਗੇ। ਮੈਨੂੰ ਲੱਗਦਾ ਨਹੀਂ ਵੀ ਕੋਈ ਹੋਰ ਬੰਦਾ ਆਊਗਾ ਇਹਨਾਂ ਦਾ। ਬੂਟਾ, ਤੂੰ ਹੋਰ ਨੂੰ ਭੇਜੇਂਗਾ ਕਿਸੇ ਨੂੰ ਕੱਲ ਨੂੰ ਆਪਦੀ ਥਾਂ ਤੇ ਇਕੱਠ 'ਚ?
ਹੋਰ ਹੀ ਜਾਊ, ਇਸ ਵਾਰ ਨਹੀਂ ਮਾਰੀ ਹੈ।
ਨਹੀਂ, ਕੱਲ ਨੂੰ ਇਕੱਠ 'ਚ ਤੂੰ ਆਏਗਾ ਕਿ ਹੋਰ ਆਊਗਾ ਕੋਈ?
ਇਕੱਠ 'ਚ ਅਸੀਂ ਦੋਨੇ ਆ ਜਾਂਗੇ।
ਫਿਰ ਕੱਲ ਨੂੰ ਵੀ ਤਾਂ ਤੂੰ ਆਏਂਗਾ, ਮੈਂ ਨਹੀਂ ਕਹਿਣਾ ਵੀ ਹੁਣ ਜਿਹੜੇ ਬੰਦੇ
ਜਿਹੜੇ ਬੰਦੇ ਹੈਗੇ ਅੱਜ ਲਿਖੋ ਯਾਰ।
ਹੋਰ ਜਿਹੜੇ ਆ ਰਹੇ ਹੈਗੇ ਉਹਨਾਂ ਦਾ ਉਹ ਕਰਾਓ।
ਚਲੋ ਸਾਈਨ ਕਰੋ।
ਹਾਂ, ਇੱਥੋਂ ਤੱਕ ਸਮਾਰ ਕੇ ਲਿਆਂਦਾ ਉਹਦੇ। ਕੱਢ ਲਿਆਂਦੀ, ਇੱਥੋਂ ਤੱਕ ਸਮਾਰਿਆ ਹੋਇਆ। ਪੁਲੀ ਕੱਢ ਕੇ ਲਿਆਂਦੀ ਉਹਦੇ, ਸਾਰਾ ਸਮਾਰਿਆ, ਇੱਥੋਂ ਤੱਕ ਦਾ ਸਮਾਰਿਆ। ਕਸੀਆ ਹੈਗਾ ਕਸੀਆ?
ਆ ਜਾਓ ਕਹਾਂ।
ਹੈਂ?
ਆਹ ਕੋਠੇ ਦੇਖ ਲੈ ਇਹਨਾਂ ਦੇ ਪਿਆ ਉਹ।
ਉਹਦੇ ਪੱਤੇ ਆਉਂਦੇ ਬਾਈ ਤੇਰੇ ਜਮਾ। ਆ ਜਾ ਬਾਈ, ਆ ਜਾ। ਆ ਜਾ, ਵੀਡੀਓ ਫੇਰ ਬਣਾਈ ਚਲੀ, ਆ ਜਾ, ਤੂੰ ਵੀ ਵੜ ਜਾ ਵਿੱਚ।
ਆ ਆ ਗਿਆ ਬੰਦਾ ਤਾਂ ਆਪਣਾ।
ਜਾਊ ਯਾਰ, ਮੁੜ ਕੇ
ਬਾਈ ਅੱਜ ਅਸੀਂ ਖਾਲ ਸਮਾਰੀ ਜਾਂਦੇ ਆ ਤੇ ਜਿਹੜੇ ਬੰਦੇ ਆਏ ਨਹੀਂ, ਉਹ ਆਇਆ ਹੀ ਨਾ ਕਰੋ ਬਾਈ, ਏਸੀਆਂ 'ਚ ਹੀ ਪਿਆ ਰਿਆ ਕਰੋ। ਅਸੀਂ ਹੈਗੇ ਆ, ਤੁਹਾਨੂੰ ਕੱਢ ਕੇ ਦੇ ਦਿਆ ਕਰਾਂਗੇ ਪਾਣੀ, ਤੁਹਾਡੇ ਨੱਕੇ ਵੀ ਪੈਂਦੇ ਕਰਾਇਆ ਕਰਾਂਗੇ। ਸਾਨੂੰ ਦੱਸ ਦਿਆ ਕਰੋ ਵੀ ਕਿਹੜੇ ਕਿਆਰਿਆਂ 'ਚ ਪੈਂਦਾ ਕਰਨਾਗਾ, ਅਸੀਂ ਤੁਹਾਨੂੰ ਕੱਢ ਕੇ ਦੇ ਦਿਆ ਕਰਾਂਗੇ। ਬਾਈ ਬਣ ਕੇ ਆਇਆ ਹੀ ਨਾ ਕਰੋ ਤੁਸੀਂ। ਜਿੱਦੇ ਕੱਸੀ ਦਾ ਪਾਣੀ ਲਾਉਣਾ ਹੁੰਦਾ ਤੁਸੀਂ ਉਦੇ ਆ ਜਾਇਆ ਕਰੋ, ਬਸ ਖਾਲ ਕੱਢਣ ਵਾਲੇ ਦਿਨ ਆਇਆ ਕਰੋ, ਚੰਗਾ? ਇਹ ਵਧੀਆ ਗੱਲ ਆ ਤੁਹਾਡੀ। ਕਿਹਦੇ ਵਾਂਗੂ ਹੋ ਰਿਹਾ ਓਏ? ਦੱਸ ਸਮਾਰ ਕੇ ਦੱਸਿਆ ਕਰ।
ਬਣਿਆ ਸੀ ਮੌਕੇ ਤੇ ਯਾਰ।
ਓਏ ਉਦੋਂ ਦੱਸਦੇ ਨਹੀਂ, ਸ਼ਾਟ ਮਾਰਨਾ ਹੁੰਦਾ ਜਦੋਂ।
ਉਹ ਐਂ ਆਉਂਦਾ ਹੁੰਦਾ, ਉਹਦੇ ਵੀ ਜਿਵੇਂ ਆ ਰਿਹਾ ਥੱਲੇ ਆ ਕੇ ਦੇਖ।
ਆਹ ਦੇਖ ਲੈ ਯਾਰ, ਸੂਣ ਵਾਲੀ ਤੇ ਹੁੰਦਾ ਐਡਾ।
ਕਾਫ ਪੈਣ ਲੱਗ ਰਿਹਾ।
ਆ ਡਵਾਂਡਾ ਆ ਗਿਆ ਦੁਬਾਰੇ। ਆ ਡਵਾਂਡਾ ਆ ਗਿਆ ਰੇ।
ਇਹ ਨਾ ਰੱਖ, ਚੱਕ। ਇਹ ਤਾਂ ਰਹਿਣ ਦੇ ਇੱਧਰਲੇ ਪਾਸੇ ਦਾ। ਇੱਧਰਲੇ ਪਾਸੇ ਨੂੰ ਚੱਕ।
ਯਾਰ ਆ ਦੇ ਬਾਈ ਬਿੰਦਰ ਦੇ ਮੱਥੇ ਤੇ ਐ ਪੂਰਾ ਸਾਫ ਆ ਨਾ ਬਿੰਦਰਾ। ਆ ਇਧਰਲੇ ਪਾਸੇ ਕੁੱਤਾ ਵੀ ਨਹੀਂ ਮੂਤਦਾ।
ਕੁੱਤਾ ਵੀ ਨਹੀਂ ਮੂਤਦਾ ਬਾਈ।
ਆ ਇੱਧਰ ਦੇਖੋ ਬਈ, ਇੱਧਰ ਖੱਬਲ ਸਵਾ ਰੱਖਿਆ ਹੈਗਾ। ਆਹ ਪੀਤੇ ਲੱਥ ਹੋ ਰਹੇ ਨੇ। ਕਾਲੇ ਦਾ ਮੱਥਾ ਆ ਗਿਆ ਇੱਧਰ। ਆ ਬਾਈ ਬੰਦੇ ਆਪਣੇ ਤਕੜੇ ਹੈਗੇ ਜਿਹੜੇ ਖਾਲ ਕੱਢ ਲਏ। ਬੰਦੇ ਆਪਣੇ ਥੋੜ੍ਹੇ ਆਏ ਸੀਗੇ, ਸਾਰੇ ਤਾਂ ਆਏ ਨਹੀਂ ਹੈਗੇ। ਤੁਹਾਨੂੰ ਆਪਾਂ ਦੱਸਿਆ ਹੀ ਆ, ਸਾਰੀ ਵੀਡੀਓ 'ਚ ਦੇਖਿਓ। ਤੇ ਜਿਹੜੇ ਜਿਹੜੇ ਬੰਦੇ ਆਉਂਦੇ ਨਹੀਂਗੇ, ਉਹਨਾਂ ਨੂੰ ਸ਼ਰਮ ਮੰਨਣੀ ਚਾਹੀਦੀ ਹੈ ਬਾਈ। ਕੱਸੀ ਦਾ ਪਾਣੀ ਤਾਂ ਲਾ ਲੈਂਦੇ ਹੈਗੇ ਤੇ ਪਰ ਖਾਲ ਕੱਢਣ ਵੇਲੇ ਕੋਈ ਆਉਂਦਾ ਨਹੀਂ। ਮੋਟਰਾਂ ਛੱਡਣ ਵੇਲੇ ਵੀ ਕਹਿ ਦਿੰਦੇ ਹੈਗੇ, ਅੱਜ ਮੈਂ ਛੱਡੂ, ਮੈਂ ਛੱਡੂ, ਤੇ ਪੰਜ ਪੰਜ ਛੇ ਛੇ ਮੋਟਰਾਂ ਛੱਡ ਕੇ ਖਾਲ ਤੋੜੀ ਜਾਂਦੇ ਰਹਿੰਦੇ ਹੈਗੇ। ਤੁਸੀਂ ਦੇਖਿਓ ਵੀਡੀਓ 'ਚ, ਅਸੀਂ ਪਿੱਛੋਂ ਕੱਸੀ ਟੁੱਟੀ ਪਈ ਸੀ, ਉਹ ਵੀ ਬੰਨ੍ਹ ਕੇ ਲਿਆਂਦੀ ਆ। ਇਹ ਮਿੱਤਰੋ, ਖਾਲ ਆਪਾਂ ਸਮਾਰ ਲਿਆਂਦਾ ਤੇ ਆਪਾਂ ਸਮਾਰ ਕੇ ਉਹਨਾਂ ਨੂੰ ਲਿਆ ਕੇ ਦਿੱਤਾ ਗਾ ਜਿਹੜੇ ਘਰੇ ਏਸੀਆਂ 'ਚ ਪਏ ਹੈਗੇ। ਸਰਦਾਰ ਬੰਦੇ ਆ ਨਾ, ਫਿਰ ਵੱਡੇ ਬੰਦੇ ਆ ਉਹ, ਉਹਨਾਂ ਨੇ ਤਾਂ ਆਉਣਾ ਨਹੀਂ ਹੁੰਦਾ। ਪਹਿਲਾਂ ਆਪਾਂ ਮੋਗੇ ਤੋਂ ਸਮਾਰ ਕੇ ਲਿਆਂਦਾ ਸੀਗਾ, ਉਹਦੇ ਉਹ ਵੀ ਤੁਹਾਨੂੰ ਬਲੌਗ ਪਾਇਆ ਸੀ, ਤੁਸੀਂ ਦੇਖ ਲਿਓ। ਤੇ ਉਹਦੇ ਵੀ ਨਹੀਂ ਆਏ ਸੀਗੇ ਅੱਧੇ ਬੰਦੇ ਤੇ ਅੱਧੇ ਅੱਜ ਨਹੀਂ ਆਏ ਹੈਗੇ। ਤੇ ਦੇਖ ਲਓ ਬਾਈ, ਇਹਨਾਂ ਨੂੰ ਕਮੈਂਟਾਂ 'ਚ ਮੈਂ ਤਾਂ ਕਹਿਣਾ ਗਾਲਾਂ ਕੱਢਿਓ ਯਾਰ। ਤੇ ਬਾਕੀ ਮਿਲਦੇ ਆਂ ਫਿਰ ਆਪਾਂ ਅਗਲੇ ਬਲੌਗ 'ਚ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਿਓ ਸਬਸਕ੍ਰਾਈਬ। ਧੰਨਵਾਦ।